ਯੂਥ ਅਕਾਲੀ ਦਲ ਦੀ ਜ਼ਿੰਮੇਵਾਰੀ ਲਾਈ ਗਈ ਹੈ ਕਿ ਹਰ ਰੋਜ਼ ਉਹਨਾਂ ਪਿੰਡਾਂ ਜਾ ਕੇ ਮਸ਼ੀਨਾਂ ਉਹਨਾਂ ਕੋਲੇ ਹੋਣਗੀਆਂ, ਉਹ ਢਾਈ ਹਜ਼ਾਰ ਜਿਹੜੇ ਪਿੰਡ ਹੈ ਉੱਥੇ ਹਰ ਰੋਜ਼ ਫੌਗ ਕਰਕੇ ਆਇਆ ਕਰਨਗੇ ਕਿ ਜਿਹੜੇ ਉੱਥੇ ਇਲਾਕੇ ਵਿੱਚ ਜਿਹੜੇ ਮੱਛਰ ਤੇ ਹੋਰ ਜਿਹੜਾ ਉਹ ਬਿਮਾਰੀਆਂ, ਉਹਦਾ ਇਫੈਕਟ ਬਿਲਕੁਲ ਖਤਮ ਹੋ ਜੇ।
ਹੜ੍ਹਾਂ ਦੌਰਾਨ ਜਿੱਥੇ ਸਰਕਾਰ ਸੁੱਤੀ ਪਈ ਸੀ, ਲੋਕ ਕੁਦਰਤ ਦਾ ਕਹਿਰ ਝੱਲ ਰਹੇ ਸੀ, ਤਾਂ ਸੂਬੇ ਦੀ ਖੇਤਰੀ ਪਾਰਟੀ ਅਕਾਲੀ ਦਲ ਤੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੀ ਸੀ ਜਿਸ ਨੇ ਲੋਕਾਂ ਦੀ ਬਾਂਹ ਫੜੀ। ਨਾ ਸਿਰਫ ਹੜ੍ਹਾਂ ਦੌਰਾਨ ਸ਼੍ਰੋਮਣੀ ਅਕਾਲੀ ਦਲ ਪੀੜਤਾਂ ਦਾ ਸਹਾਰਾ ਬਣੀ, ਬਲਕਿ ਨਾਲ ਹੀ ਇਹ ਵੀ ਵਾਅਦਾ ਕੀਤਾ ਕਿ ਹੜ੍ਹਾਂ ਤੋਂ ਬਾਅਦ ਵੀ ਅਕਾਲੀ ਦਲ ਹੜ੍ਹ ਪੀੜਤਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇਗਾ, ਉਹਨਾਂ ਦੀ ਹਰ ਮਦਦ ਕਰੇਗਾ ਤੇ ਅਕਾਲੀ ਦਲ ਨੇ ਇਹ ਆਪਣੇ ਇਸ ਵਾਅਦੇ ਨੂੰ ਪੂਰਾ ਵੀ ਕਰਕੇ ਵਿਖਾਇਆ ਹੈ। ਨਾ ਸਿਰਫ ਹੜ੍ਹ ਪ੍ਰਭਾਵਿਤ ਇਲਾਕਿਆਂ ਲਈ ਚਾਰਾ ਭੇਜਿਆ, ਅਚਾਰ ਭੇਜਿਆ, ਬਲਕਿ ਹੜ੍ਹ ਪੀੜਤਾਂ ਨੂੰ ਗੰਭੀਰ ਬਿਮਾਰੀਆਂ ਤੋਂ ਬਚਾਉਣ ਦੇ ਲਈ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਫੌਗਿੰਗ ਮਸ਼ੀਨਾਂ ਵੀ ਭੇਜੀਆਂ ਨੇ। ਯੂਥ ਅਕਾਲੀ ਦਲ ਦੇ ਵਰਕਰ ਆਪ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਪਹੁੰਚੇ, ਫੌਗਿੰਗ ਮਸ਼ੀਨਾਂ ਨਾਲ ਛਿੜਕਾਅ ਕੀਤਾ ਤਾਂ ਕਿ ਪਹਿਲਾਂ ਤੋਂ ਕੁਦਰਤ ਦੀ ਤੇ ਸਰਕਾਰ ਦੀ ਮਾਰ ਝੱਲ ਰਹੇ ਲੋਕਾਂ ਦੀਆਂ ਮੁਸ਼ਕਲਾਂ ਹੋਰ ਨਾ ਵਧਣ।
ਯੂਥ ਅਕਾਲੀ ਦਲ ਦੀ ਟੀਮ ਪਿੰਡ-ਪਿੰਡ ਜਾ ਕੇ, ਜਿੱਥੇ-ਜਿੱਥੇ ਹੜ੍ਹ ਪ੍ਰਭਾਵਿਤ ਇਹ ਪਿੰਡ ਨੇ, ਉਹਨਾਂ 'ਚ ਜਾ ਕੇ ਇਹ ਜਿਹੜਾ ਫੋਗਿੰਗ ਮਸ਼ੀਨ ਰਾਹੀਂ ਦਵਾ ਪਾ ਕੇ ਸਪਰੇਅ ਕੀਤਾ ਜਾਊਗਾ ਤਾਂ ਕਿ ਪਰਿਵਾਰਾਂ ਨੂੰ, ਬੱਚਿਆਂ ਨੂੰ ਇਹ ਮੱਛਰਾਂ ਤੋਂ ਹੋ ਰਹੀਆਂ ਭਿਆਨਕ ਬਿਮਾਰੀਆਂ ਤੋਂ ਬਚਾਇਆ ਜਾ ਸਕੇ।
ਸੁਖਬੀਰ ਸਿੰਘ ਜੀ ਬਾਦਲ ਆਪ ਵੀ ਤੁਸੀਂ ਵੇਖ ਰਹੇ ਹੋ ਪੱਚੀ ਤਰੀਕ ਤੋਂ ਲੈ ਕੇ ਕਿਵੇਂ ਪੰਜਾਬ ਦੇ ਵਿੱਚ ਦਿਨ ਰਾਤ ਇੱਕ ਕਰਕੇ ਜਿਨ੍ਹਾਂ ਲੋਕਾਂ ਨੂੰ ਡੀਜ਼ਲ ਦੀ ਲੋੜ ਆ ਜਿੱਥੇ, ਉੱਥੇ ਡੀਜ਼ਲ ਦੇ ਰਹੇ ਆ, ਜਿੱਥੇ ਚਾਰੇ ਦੀ ਲੋੜ ਆ ਉੱਥੇ ਚਾਰਾ ਪਹੁੰਚਾ ਰਹੇ ਆ। ਤੇ ਸਾਡੇ ਇਸ ਹਲਕੇ ਨੂੰ ਇੱਕ ਹਜ਼ਾਰ ਗੱਠ ਜਿਹੜੀ ਆ ਉਹ ਚਾਰੇ ਦੀ ਭੇਜੀ ਸੀ, ਉਹ ਅਸੀਂ ਪਿੰਡਾਂ ਵਿੱਚ ਡਿਵਾਈਡ ਕਰ ਚੁੱਕੇ ਹਾਂ। ਅੱਜ ਅਸੀਂ ਜਿਨ੍ਹਾਂ ਨੇ ਸਾਡੇ ਕੋਲ ਫੋਗ ਮਸ਼ੀਨਾਂ ਭੇਜੀਆਂ।
ਜਿਵੇਂ ਮੌਕੇ ਤੇ ਜੀ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵੀ ਹਲਕਾ ਨਕੋਦਰ ਸਾਡੇ ਸੰਗੋਵਾਲ ਵਾਲੇ ਬੰਨ੍ਹ ਤੇ ਆਏ ਸੀਗੇ, ਤੇ ਉੱਥੇ ਜਿਵੇਂ ਕੈਸ਼ ਦੀ ਲੋੜ ਸੀ ਉੱਥੇ ਕੈਸ਼ ਦੇ ਕੇ ਗਏ, ਜਿੱਥੇ ਡੀਜ਼ਲ ਦੀ ਲੋੜ ਸੀ ਉੱਥੇ ਡੀਜ਼ਲ ਦੇ ਕੇ ਗਏ। ਤੇ ਉਸ ਦੇ ਤਹਿਤ ਹੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵੱਲੋਂ ਕਿਹਾ ਸੀ ਕਿ ਜਦੋਂ ਪਾਣੀ ਥੱਲੇ ਹੋ ਜਾਊਗਾ, ਜਿਹੜੇ ਫੌਗਿੰਗ ਮਸ਼ੀਨਾਂ ਨਾਲ ਜੀ ਜਿਹੜਾ ਮਲੇਰੀਆ ਨਾ ਹੋਵੇ, ਡੇਂਗੂ ਨਾ ਹੋਵੇ, ਉਹਦੇ ਕਰਕੇ ਸਾਰੇ ਫੌਗਿੰਗ ਜਿਹੜੇ ਪਿੰਡ ਹੜ੍ਹ ਪ੍ਰਭਾਵਿਤ ਪਿੰਡਾਂ ਤੇ ਉੱਥੇ ਅ, ਸ਼੍ਰੋਮਣੀ ਅਕਾਲੀ ਦਲ ਵੱਲੋਂ ਫੌਗਿੰਗ ਕਰਾਈ ਜਾਊਗੀ।
ਯੂਥ ਦੇ ਸਰਦਾਰ ਸਰਬਜੀਤ ਸਿੰਘ ਝਿੰਜਰ ਸਾਹਿਬ ਵੱਲੋਂ ਔਰ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਵੱਲੋਂ ਜਿਹੜੀਆਂ ਫੋਗਿੰਗ ਮਸ਼ੀਨਾਂ ਭੇਜੀਆਂ ਗਈਆਂ ਸਨ, ਅਸੀਂ ਹਰ ਇੱਕ ਇੱਕ ਪਿੰਡ ਜਾ ਕੇ ਉਹ ਫੋਗਿੰਗ ਮਸ਼ੀਨਾਂ ਦੇ ਨਾਲ ਸੇਵਾ ਕਰ ਰਹੇ ਹਾਂ।
ਦੇਖੋ, ਸੇਵਾ ਦਾ ਤਾਂ ਕੋਈ ਟਾਈਮ ਹੀ ਨਹੀਂ ਇਸੇ ਤੇ ਜਿੱਦਣ ਤੱਕ ਇਹ ਖਤਮ ਨਹੀਂ ਹੁੰਦਾ, ਉਸ ਪੜਾਅ ਦੇ ਮੁਤਾਬਕ ਚੱਲੇ ਚੱਲਾਂਗੇ ਆਪਾਂ ਗਾਂਹ ਨੂੰ। ਹਰੇਕ ਥਾਵਾਂ ਤੇ ਵੱਖਰੀਆਂ ਵੱਖਰੀਆਂ ਟੀਮਾਂ ਆਪਣੀਆਂ ਕੰਮ ਕਰ ਰਹੀਆਂ ਤੇ ਸਾਰਾ ਕਲੀਅਰ ਕਰਕੇ ਆਪਾਂ ਜਾਵਾਂਗੇ।
ਜਿਸ ਜਿਸ ਹਲਕੇ 'ਚ ਹੜ੍ਹਾਂ ਦਾ ਕਹਿਰ ਵੇਖਣ ਨੂੰ ਮਿਲਿਆ, ਜਿੱਥੇ ਪਾਣੀ ਦੀ ਵੱਡੀ ਮਾਰ ਪਈ ਹੈ, ਉਸ ਹਰ ਹਲਕੇ 'ਚ ਜਾ ਕੇ ਪੰਜਾਬ ਦੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੇ ਲੋਕਾਂ ਦੀ ਸਾਰ ਲਈ ਹੈ ਤੇ ਹੁਣ ਹਰ ਹਲਕੇ ਤੇ ਪਿੰਡ-ਪਿੰਡ ਜਾ ਕੇ ਯੂਥ ਅਕਾਲੀ ਦਲ ਵੱਲੋਂ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਹੁਕਮਾਂ ਤੇ ਇਹ ਸੇਵਾ ਨਿਭਾਈ ਜਾ ਰਹੀ ਹੈ, ਜਿਸ ਦਾ ਲੋਕਾਂ ਨੂੰ ਫਾਇਦਾ ਮਿਲ ਰਿਹਾ ਹੈ ਤੇ ਲੋਕ ਸ਼੍ਰੋਮਣੀ ਅਕਾਲੀ ਦਲ ਦਾ ਧੰਨਵਾਦ ਵੀ ਕਰ ਰਹੇ ਨੇ।
ਬਹੁਤ ਵਧੀਆ ਜੀ, ਇਹਨਾਂ ਦਾ ਜਿਹੜਾ ਕਾਰਜ ਕੀਤਾ ਇਹਨਾਂ ਨੇ, ਬਹੁਤ ਵਧੀਆ ਕੰਮ ਕੀਤਾ ਜੀ। ਸੁਖਬੀਰ ਸਿੰਘ ਬਾਦਲ ਹੋਣਾ ਨੇ ਇਹੀ ਨਹੀਂ, ਮਤਲਬ ਹੋਰ ਵੀ ਬਹੁਤ ਸਾਰੇ ਉਹਨਾਂ ਨੇ ਕਾਰਜ ਕੀਤੇ ਆ। ਪੈਸੇ ਪੱਖੋਂ ਵੀ ਉਹਨਾਂ ਨੇ ਮਦਦ ਕੀਤੀ ਹੈ ਸਾਡੇ ਇਲਾਕੇ 'ਚ।
ਬਹੁਤ ਸੋਹਣਾ ਕੰਮ ਹੈ ਜੀ ਸ਼੍ਰੋਮਣੀ ਅਕਾਲੀ ਦਲ ਦਾ ਜੀ। ਸੁਖਬੀਰ ਸਿੰਘ ਬਾਦਲ ਜੀ ਨੇ ਪਹਿਲਾਂ ਵੀ ਬਹੁਤ ਜ਼ਿਆਦਾ ਹੜ੍ਹਾਂ ਤੋਂ ਬਾਅਦ ਇਹਨਾਂ ਨੇ ਸਾਡੀ ਮਦਦ ਕੀਤੀ ਆ ਤੇ ਹੁਣ ਹੜ੍ਹ ਤੋਂ ਬਾਅਦ ਨਾ ਬਹੁਤ ਜ਼ਿਆਦਾ ਮੱਖੀ ਮੱਛਰ ਆ ਗਿਆ ਸੀ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਵੀ ਅੱਜ ਇਹ ਤਿੰਨ ਮਸ਼ੀਨਾਂ ਆਈਆਂ ਸੀ ਤਿੰਨਾਂ ਪਿੰਡਾਂ ਦੇ ਵਿੱਚ।
ਬਹੁਤ ਹੀ ਚੰਗੇ ਕੰਮ ਕਰ ਰਹੇ ਨੇ ਸੁਖਬੀਰ ਸਿੰਘ ਬਾਦਲ ਜੀ। ਉਹਨਾਂ ਨੇ ਪਹਿਲਾਂ ਚਾਰੇ ਦੀ ਸੇਵਾ ਕੀਤੀ ਆ, ਹੋਰ ਮਾਇਆ ਦੀ, ਰਾਸ਼ਨ ਦੀ। ਉਹਨਾਂ ਨੇ ਹੁਣ ਫੋਗਿੰਗ ਕਰਾਈ ਆ, ਜੋ ਕਿ ਮਲੇਰੀਏ ਤੋਂ ਬਚਾਉਣ ਲਈ ਉਹਨਾਂ ਨੇ ਪਿੰਡ ਥਾਂ ਥਾਂ ਤੇ ਦਵਾਈ ਦਾ ਛਿਣਕਾਰਾ ਕੀਤਾ ਆ।
ਇਹ ਇਹ ਬਹੁਤ ਵਧੀਆ ਜੀ ਉਪਰਾਲਾ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇਹ ਸਾਡੇ ਗਰੀਬਾਂ ਦੀ ਸਾਰਿਆਂ ਦੀ ਆਣ ਕੇ ਬਾਂਹ ਫੜੀ ਆ।
ਅਸੀਂ ਜੀ ਇਸ ਉਪਰਾਲੇ ਨੂੰ ਬਹੁਤ ਹੀ ਸ਼ਲਾਘਾਯੋਗ, ਬਹੁਤ ਹੀ ਚੰਗਾ ਸਮਝਦੇ ਹਾਂ।
ਫੋਗਿੰਗ ਕਰਵਾ ਰਹੇ ਵੀਰ ਜੀ ਨਹੀਂ ਆਏ ਲੋਪੋ ਵਾਲੇ ਵੀਰ ਆਪਣੇ ਰਾਣਾ ਵੀਰ ਜੀ ਨਹੀਂ ਤੇ ਬਾਦਲ ਸਾਹਿਬ ਵੱਲੋਂ ਉਹਨਾਂ ਨੂੰ ਭੇਜਿਆ ਗਿਆ ਤੇ ਬਹੁਤ ਵਧੀਆ ਆਪਣਾ ਕੰਮ ਉਹਨਾਂ ਦਾ ਕਰ ਰਹੇ ਨੇ, ਮੱਛਰ ਮਾਰਦੇ ਨੇ, ਮਤਲਬ ਦਵਾਈ ਨਾਲ ਛਿੜਕਾਅ ਦਾ ਹੈਗਾ।
ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਜਿਵੇਂ-ਜਿਵੇਂ ਪਾਣੀ ਵਧਿਆ, ਉਵੇਂ-ਉਵੇਂ ਬਿਮਾਰੀਆਂ ਦਾ ਖਤਰਾ ਵੀ ਵਧਿਆ। ਇਸੇ ਨੂੰ ਧਿਆਨ 'ਚ ਰੱਖਿਆ ਅਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਹ ਵਿਸ਼ੇਸ਼ ਮੁਹਿੰਮ ਚਲਾਈ ਜਾ ਰਹੀ ਹੈ, ਜੋ ਲੋਕਾਂ ਲਈ ਵਰਦਾਨ ਸਾਬਤ ਹੋ ਰਹੀ ਹੈ ਤੇ ਲੋਕ ਵੀ ਸ਼੍ਰੋਮਣੀ ਅਕਾਲੀ ਦਲ ਦਾ ਧੰਨਵਾਦ ਕਰ ਰਹੇ ਨੇ।